ਹਾਂਜੀ ਦੋਸਤੋ, ਮਰਦ ਤੋਂ ਬਣੇ ਟੈਂਪੂ। ਆਹ ਵੇਖੋ ਕਿਵੇਂ ਅਲੱਗ-ਅਲੱਗ ਸਟਾਈਲ ਕਰਕੇ। ਲੱਖ ਲਾਹਨਤ ਆ ਇਹਨਾਂ ਲੌਂਡਿਆਂ ਦੀ। ਮੈਂ ਨਾ ਮੇਖਾਂ ਵਾਲਾ ਪਟਾ ਹੋਵੇ ਤੇ ਦੇ ਚਿੱਤੜਾਂ ਤੇ ਪਟੇ ਠੋਕੀ ਤੁਰਿਆ ਆਵੇ, ਜਿਹੜਾ ਇਹਨਾਂ ਸਾਲਿਆਂ ਨੂੰ ਪਿਆ ਸਵਾਦ ਲੌਂਡਿਆਂ ਨੂੰ। ਇਹ ਟੈਂਪੂ ਪਤਾ ਨਹੀਂ ਕਿੰਨੇ ਕੁ ਪੰਜਾਬ 'ਚ ਨਹੀਂ, ਪੂਰੇ ਹੁਣ ਹਿਸਾਬ ਨਾਲ ਭਾਰਤ ਹੀ ਪੂਰਾ ਜਿਹੜਾ ਵਿੱਚ ਭਾਰਤ ਦੇ ਹੀ ਲੋਕ ਆਉਣ ਲੱਗ ਪਏ ਆ। ਅੱਗੇ ਆ ਸਾਡੇ ਕੁਛ ਚਾਰ ਪੰਜ ਸਾਡੇ ਪੰਜਾਬ ਵਾਲੇ ਹੀ। ਮੈਂ ਨਾ ਵੀ ਬਾਂਸ ਬੋਕੀ ਵਾਲਾ ਕਿੱਲਾ ਨਹੀਂ ਹੁੰਦਾ ਜਿਹੜਾ, ਜਦੋਂ ਆਪਾਂ ਟੈਂਟ ਲਾਉਣੇ ਆ ਤੇ ਕਿੱਲਾ ਠੋਕੀ ਦਾ ਹੋਵੇ, ਸਾਡਾ ਚਵਲ ਪੰਜਾਬ ਦੀ, ਕਦੀ ਅੰਗੂਰਾਂ ਨਾਲ, ਚਾਹ ਨਾਲ ਕੇਲੇ ਤੇ ਕਦੀ ਅੰਗੂਰਾਂ ਨਾਲ। ਲੱਖ ਲਾਹਨਤ ਇਹਨਾਂ ਟੈਂਪੂਆਂ ਤੇ। ਪਤਾ ਨਹੀਂ ਜਿਹੜਾ ਇਹਨਾਂ ਦੇ ਅੰਦਰ ਕੀੜਾ ਹੈ ਨਾ ਕੀੜਾ, ਆਹ ਵੇਖੋ ਮਰਦ ਤੋਂ ਜਨਾਨੀ ਬਣਿਆ, ਤੁਸੀਂ ਦੇਖ ਸਕਦੇ ਆ। ਜਿਹੜਾ ਇਹਨਾਂ ਦੀ ਗਾਂਡ 'ਚ ਕੀੜਾ ਚੁੱਭਦਾ ਹੈ ਨਾ, ਉਹ ਟੈਂਟ ਗੱਡਣ ਵਾਲੀ ਜਿਹੜੀ ਕਿੱਲਾ ਨਹੀਂ ਗੱਡੀ ਦਾ ਆਪਾਂ ਲੋਹੇ ਦਾ, ਚਿੱਤੜਾਂ ਤੇ ਰੱਖ ਕੇ ਤੇ ਉੱਤੋਂ ਮਾਰੇ ਹਥੌੜਾ, ਬਿਨਾਂ ਗਰੀਸ ਤੋਂ ਲੰਘਾਵੇ। ਲੱਖ ਲਾਹਨਤ ਆ ਇਹਨਾਂ ਟੈਂਪੂਆਂ ਤੇ, ਬੇੜਾ ਗਰਕ ਕਰਕੇ ਰੱਖਤਾ ਪੰਜਾਬ ਦਾ। ਕੁੜਿਆ, ਪਹਿਲੋਂ ਜੰਮਦੀਆਂ ਸੀ ਮਾਵਾਂ ਯੋਧੇ, ਪਤਾ ਨਹੀਂ ਜਦੋਂ ਤੁਸੀਂ ਇਹੋ ਕੁਝ ਕਰਨਾ ਤੇ ਆਪਣੇ ਮਾਪਿਆਂ ਦੇ ਘਰੇ ਜਨਮ ਕਿਉਂ ਲਿਆ ਇਹੋ ਜਿਹੀ ਗੰਦੀ ਔਲਾਦ। ਲੱਖ ਲਾਹਨਤ ਆ, ਦੁਰ ਫਿੱਟੇ ਮੂੰਹ, ਹੈ ਨਾ। ਤੇ ਆਹ ਸਾਡੇ ਵਾਲਾ ਚਵਲ ਜਿਹਾ ਵੇਖ ਇੱਕ ਪੰਜਾਬ ਦਾ, ਝਾਂਜਰਾਂ ਪਾ ਕੇ, ਕਦੀ ਚਾਹ 'ਚ ਕੇਲੇ ਪਾ ਕੇ ਖਾਂਦਾ ਤੇ ਕਦੀ ਅੰਗੂਰਾਂ 'ਚ ਤੇ ਕਦੀ ਨੋਟਾਂ ਦੇ ਨਾਲ। ਲੱਖ ਲਾਹਨਤ ਆ। ਮੈਂ ਇਹੋ ਜਿਹੇ ਟੈਂਪੂਆਂ ਦੀ ਨਾ, ਮੈਨੂੰ ਲੱਗਦਾ ਵੀ ਕਿਸੇ ਦਿਨ ਇਹੋ ਜਿਹੇ ਆ ਵੀ ਸਰਕਾਰ ਹੀ ਕਿਤੇ ਟੈਂਪੂਆਂ ਦੀ ਨਾ ਬਣ ਜੇ, ਜੇ ਇਹੋ ਹਾਲ ਰਹੇ ਤਾਂ। ਇੰਨੇ ਲੋਕ ਜਿਹੜੇ ਟੈਂਪੂ ਵੀ ਤਬਦੀਲ ਹੋ ਰਹੇ ਆ ਜੀ। ਜਿਹੜਾ ਇਹਨਾਂ ਦੇ ਖੁਜਲੀ ਹੁੰਦੀ ਹੈ ਨਾ, ਪਹਿਲੋਂ ਆਪਾਂ ਨੂੰ ਮਿਲਦੇ ਹੁੰਦੇ ਸੀ ਹਰਿਆਣੇ ਦੇ ਵਿੱਚ, ਕਿਉਂਕਿ ਡਰਾਈਵਰੀ ਲਾਈਨ ਕੀਤੀ ਆ ਮਹਾਰਾਸ਼ਟਰ ਦੇ ਵਿੱਚ, ਤੇ ਬਹੁਤ ਜਿਹੜੇ ਇਹੋ ਜਿਹੇ ਆ ਲਿੰਗ ਪਰਿਵਰਤਨ ਕਰਕੇ ਆਪਣਾ ਮਰਦ ਤੋਂ ਇਸਤਰੀ ਬਣਨਾ, ਕਿਉਂਕਿ ਇਹ ਯੋਧਿਆਂ ਮਾਵਾਂ ਪਤਾ ਨਹੀਂ ਕਿੰਨੇ ਕਿੱਲੋ ਲੱਡੂ ਵੰਡੇ ਹੋਣੇ ਆ ਜਿੱਦਣ ਸਾਡੇ ਵੀ ਪੁੱਤ ਹੋਇਆ, ਤੇ ਇਹ ਨਹੀਂ ਪਤਾ ਵੀ ਉੱਤੋਂ ਪੁੱਤ ਆ ਤੇ ਥੱਲਿਓਂ ਕੀ ਜੁਗਾੜ ਬਣਾ ਲਿਆ ਇਹਨਾਂ ਨੇ। ਕਰੋੜਾਂ ਰੁਪਈਆ ਖਰਚ ਕਰਕੇ ਜਿਹੜਾ ਆਪਦਾ ਸਰੀਰ ਦਾ ਸੱਤਿਆਨਾਸ਼ ਕੀਤਾ। ਇਹੋ ਜਿਹਿਆਂ ਨੂੰ ਮੈਂ ਨਾ ਵੀ ਪੂਰੇ ਪੰਜਾਬ 'ਚ ਕੀ, ਪੂਰੇ ਪੰਜਾਬ 'ਚ ਕੀ, ਪੂਰੇ ਭਾਰਤ 'ਚ ਜਗ੍ਹਾ ਨਹੀਂ ਦੇਣੀ ਚਾਹੀਦੀ ਇਹੋ ਜਿਹਿਆਂ ਨੂੰ। ਇਹਨਾਂ ਨੂੰ ਪਾਵੇ ਅੰਗਰੇਜ਼ਾਂ ਦੇ ਕਾਲੇ ਹਬਸੀ ਨਹੀਂ ਹੁੰਦੇ, ਉਹਨਾਂ ਦੇ ਪਾਵੇ ਵੱਸ ਤੇ ਫਿਰ ਲਵੇ ਇਹਨਾਂ ਦਾ ਮੇਚਾ। ਯਾ ਲੱਖ ਲਾਹਨਤ ਆ। ਵੀਡੀਓ ਕਰੋ ਸ਼ੇਅਰ ਤੇ ਬਾਕੀ ਤੁਸੀਂ ਆਪਣੇ ਸੁਝਾਅ ਜ਼ਰੂਰ ਦਿਓ ਜੇ। ਇਹ ਯੋਧਿਆਂ ਦੀ ਕੌਮ ਆ, ਯੋਧੇ।